ਅੰਮ੍ਰਿਤਸਰ ਸ਼ਹਿਰ ਉਂਝ ਤਾਂ ਸਮਾਰਟ ਸਿਟੀ ਹੈ, ਪਰ ਥਾਂ ਥਾਂ ਤੇ ਲੱਗੇ ਕੂੜੇ ਦੇ ਢੇਰ ਸਮਾਰਟ ਸਿਟੀ ਹੋਣ ਦੇ ਦਾਅਵੇ ਨੂੰ ਖੋਖਲਾ ਦੱਸ ਰਹੇ ਨੇ। ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਉੱਥੇ ਰਹਿਣ ਵਾਲੇ ਲੋਕ ਪਰੇਸ਼ਾਨ ਹਨ। ਲੋਕਾਂ ਨੇ ਨਗਰ ਨਿਗਮ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਜਲਦ ਤੋਂ ਜਲਦ ਇਹਨਾਂ ਕੂੜੇ ਦੇ ਢੇਰਾਂ ਨੂੰ ਹਟਾਇਆ ਜਾਵੇ, ਤਾਂ ਜੋ ਬਦਬੂ ਭਰੇ ਮਾਹੌਲ ਤੋਂ ਲੋਕਾਂ ਨੂੰ ਨਿਜਾਤ ਮਿਲ ਸਕੇ।
ਐਸਾ ਹੈ, ਜਿਸ ਤਰ੍ਹਾਂ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ, ਜਿਹਦੀ ਇਹ ਜ਼ਿੰਮੇਵਾਰੀ ਹੈ ਸ਼ਹਿਰ ਦੀ ਸਫਾਈ ਨੂੰ ਰੱਖਣਾ, ਸ਼ਹਿਰ ਦੀ ਵਿਵਸਥਾ ਨੂੰ ਠੀਕ ਰੱਖਣਾ, ਲੇਕਿਨ ਇਹ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਹੈਗੀ ਹੈ, ਜੋ ਇਸ ਵੇਲੇ ਹੈ, ਇਹ ਬਿਲਕੁਲ ਕੂੜੇ ਦੇ ਉਠਾਉਣ ਦਾ ਕੋਈ ਬਿਹਤਰ ਇੰਤਜ਼ਾਮ ਨਹੀਂ ਕਰ ਸਕੀ। ਅੱਜ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਆ। ਨਾ ਤਾਂ ਜਿਹੜੀ ਕੰਪਨੀ ਨੂੰ ਜਿਹਨਾਂ ਨੇ ਕੰਮ ਦਿੱਤਾ, ਨਾ ਤਾਂ ਉਹ ਗੱਡੀਆਂ ਮੁਹੱਈਆ ਕਰ ਰਹੀ ਹੈ। ਕੋਈ ਵਿਵਸਥਾ ਨਹੀਂ ਹੈਗੀ ਸਾਰੇ ਸ਼ਹਿਰ 'ਚ। ਲੋਕ ਤਰਾਹੀ ਤਰਾਹੀ ਕਰਦੇ ਨੇ, ਜਨਤਾ ਬਹੁਤ ਤੰਗ ਹੈ, ਦੁਕਾਨਦਾਰ ਬਹੁਤ ਤੰਗ ਹੈ ਔਰ ਪੋਸ਼ ਕਲੋਨੀਆਂ ਦੇ ਵਿੱਚ ਵੀ ਅੱਜ ਕੂੜੇ ਦੇ ਢੇਰ ਲੱਗੇ ਹੋਏ ਨੇ ਔਰ ਨਜਾਇਜ਼ ਡੰਪ ਬਣਾਏ ਜਾ ਰਹੇ ਨੇ ਸ਼ਹਿਰ ਦੇ ਵਿੱਚ, ਜਿਹੜੀ ਕਿ ਸ਼ਹਿਰ ਦੀ ਬਿਹਤਰੀ ਵਾਸਤੇ, ਸ਼ਹਿਰ ਦੇ ਲੋਕਾਂ ਵਾਸਤੇ ਠੀਕ ਨਹੀਂ ਹੈ। ਸ਼ਹਿਰ ਦੇ ਲੋਕਾਂ ਦੀ ਸਿਹਤ ਵੀ ਖਰਾਬ ਹੋ ਰਹੀ ਹੈ, ਲੋਕਾਂ ਦਾ ਜਨਜੀਵਨ ਬਹੁਤ ਮੁਸ਼ਕਲ 'ਚ ਹੈ। ਮੈਂ ਇਹੀ ਕਹਾਂਗਾ ਵੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ, ਲੋਕਲ ਬਾਡੀ ਮਿਨਿਸਟਰ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ।
ਸਾਨੂੰ ਹਰ ਵਾਰੀ ਇਹੀ ਕਹਿ ਦੇਣਗੇ ਕੰਪਨੀ ਭੱਜ ਗਈ ਆ, ਸਰਕਾਰ ਕੋਲ ਪੈਸਾ ਨਹੀਂ ਹੈਗਾ, ਸਰਕਾਰੀ ਮੁਲਾਜ਼ਮ ਭੱਜ ਗਏ ਨੇ, ਪਰ ਵੋਟਾਂ ਲੈਣ ਲੱਗਿਆਂ ਕਹਿੰਦੇ ਆ ਅਸੀਂ ਨਸ਼ਾ ਖਤਮ ਕਰਾ ਦਾਂਗੇ, ਕੂੜਾ ਖਤਮ ਕਰਾ ਦਾਂਗੇ। ਇਹਦੇ ਕਰਕੇ ਸਾਰੀ ਪਹਿਲਾਂ ਦੀ ਗੱਲ ਤੇ ਬਿਮਾਰੀਆਂ ਫੈਲਦੀਆਂ। ਸਾਨੂੰ ਹਰ ਚੌਥੇ ਦਿਨ ਸਾਨੂੰ ਫੀਵਰ ਹੋਇਆ ਹੁੰਦਾ। ਦੂਜੀ ਗੱਲ, ਕੋਈ ਕਸਟਮਰ ਨਹੀਂ ਆਉਂਦਾ। ਲੋਕੀ ਇੰਨੇ ਇੰਨੇ ਰੁਪਈਏ ਲਾ ਕੇ ਮਾਰਕੀਟ ਲੈ ਕੇ ਬੈਠੇ ਨੇ, ਲੇਕਿਨ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ। 10 ਸਾਲ ਹੋ ਗਏ ਨੇ ਪ੍ਰਸ਼ਾਸਨ ਨੂੰ ਕਿਹਾ ਇੱਥੋਂ ਕੂੜੇ ਚੁਕਾਓ, ਡੱਬਾ ਚੁਕਾਓ। ਪ੍ਰਸ਼ਾਸਨ ਹਰ ਵਾਰੀ ਕਹਿੰਦਾ ਅਸੀਂ ਨਹੀਂ ਕੁਛ ਕਰਾ ਸਕਦੇ ਜੀ, ਸਾਡੇ ਹੱਥ ਵੱਸ ਨਹੀਂ ਗਾ, ਅਸੀਂ ਸਫਾਈ ਕਰਾ ਦਾਂਗੇ, ਅਸੀਂ ਰੋਕ ਨਹੀਂ ਸਕਦੇ। ਵਾਇਰਲ ਬਹੁਤ ਜ਼ਿਆਦਾ ਫੈਲੇ ਨੇ। ਸਾਡਾ ਇੱਕ ਵਰਕਰ ਸੀ ਭਾਜੀ, ਉਹ ਘੱਟੋ ਘੱਟ 10 ਦਿਨ ਮੰਜੇ 'ਤੇ ਪਿਆ ਰਿਹਾ। ਉਹਨੂੰ ਪਤਾ ਨਹੀਂ ਕਿਹੜੀ ਮੱਖੀ ਨੇ ਵੱਢ ਲਿਆ, 10 ਦਿਨ ਉਹ ਟਾਈਫਾਈਡ ਰਿਹਾ। ਇਹੀ ਜਿਹੜੇ ਹੈਗੇ ਨੇ ਇੱਥੇ ਦੇ ਐਮਐਲਏ ਨੇ, ਜਿਹੜੇ ਵੀ ਜਿਨ੍ਹਾਂ ਦੀ ਸਰਕਾਰ ਹੈ, ਉਹ ਇੱਥੇ ਦਾ ਕੂੜਾ ਚੁਕਾਉਣ, ਸਫਾਈ ਕਰਾਉਣ, ਜਿੱਥੇ ਇਹਦੀ ਸਹੀ ਜਗ੍ਹਾ ਉੱਥੇ ਰਖਾਉਣ।